ਹਾਂ ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਆਪਾਂ ਮੈਂਸ ਦਾ ਕਰ ਰਹੇ ਹਾਂ ਜੀ ਟ੍ਰੀਟਮੈਂਟ। ਇਹਦੇ ਨਹੁੰਆਂ ਦੇ ਵਿੱਚ ਚੀਕਾਂ ਪੈ ਗਈਆਂ ਜੀ ਥੋੜ੍ਹਾ ਜਿਹਾ, ਇਹ ਨਾਲੇ ਕੋਈ ਜ਼ਿਆਦਾ ਗਿੱਲਾ ਨਹੀਂ ਹੁੰਦਾ ਜੀ ਥੱਲੇ। ਆ ਇਹਦੇ ਵਿੱਚ ਆਪਾਂ ਹੁਣ ਟਕੋਰ ਕਰ ਰਹੇ ਹਾਂ ਜੀ, ਇਹਦੇ ਵਿੱਚ ਨਿੰਮ ਦੇ ਪੱਤੇ ਪਾ ਕੇ ਗਰਮ ਪਾਣੀ ਦੀ। ਦੇਖੋ ਮੱਝ ਨੂੰ ਵੀ ਆਰਾਮਦਾਰੀ ਆਉਂਦੀ ਹੈ, ਚੀਕਾਂ ਪੈ ਰਹੀਆਂ ਨੇ ਜੀ, ਤੁਰਨ 'ਚ ਦਿੱਕਤ ਆਉਂਦੀ ਹੈ ਮੱਝ ਨੂੰ। ਆਹ ਦੇਖੋ ਕਿਸਾਨ ਵੀਰੋ, ਇੱਕ ਅੱਧਾ ਅਸੀਂ ਆਏ ਸਾਲ ਬਈ ਟੀਕੇ ਲਵਾਉਂਦੇ ਜੀ ਮੂੰਹ ਖੁਰ ਦੇ, ਫਿਰ ਵੀ ਦਿੱਕਤ ਆ ਜਾਂਦੀ ਹੈ। ਮੂੰਹ ਖੁਰ ਤਾਂ ਹੈ ਨਹੀਂ, ਇਹ ਚੀਕਾਂ ਪੈ ਰਹੀਆਂ ਨੇ ਜੀ, ਚੀਕਾਂ ਪੈ ਰਹੀਆਂ ਨੇ। ਆ ਦੇਖੋ ਕਿਵੇਂ ਹੋ ਰਿਹਾ, ਵਿੱਚੋਂ ਕੱਚਾ ਮਾਸ ਨਿਕਲ ਰਿਹਾ। ਇਹ ਟਕੋਰ ਕਰੀਏ ਜੀ, ਕੱਲ੍ਹ ਵੀ ਅਸੀਂ ਟਕੋਰ ਕਰੀ ਹੈ, ਅੱਜ ਵੀ ਅਸੀਂ ਟਕੋਰ ਕਰ ਰਹੇ ਹਾਂ ਚੰਗੀ ਤਰ੍ਹਾਂ ਨਿੰਮ ਦੇ ਪੱਤਿਆਂ ਨਾਲ। ਦੇਖੋ ਪਾਣੀ ਦੀ ਬਾਲਟੀ ਦੀ ਭਰੀ ਹੋਈ ਕਿਸਾਨ ਵੀਰੋ, ਹੁਣ ਤਾਂ ਇਹ ਘੱਟ ਹੋ ਗਿਆ ਜੀ। ਇਹ ਦੇਖੋ ਪਹਿਲਾਂ ਇਹਦੇ ਨਾਲ ਸੇਕਾ ਲਾਇਆ, ਸਾਫ਼ ਪਾਣੀ ਨਾਲ ਧੋਏ ਪਹਿਲਾਂ ਖੁਰ। ਹੁਣ ਕਿਸਾਨ ਵੀਰੋ ਇਸ ਤੋਂ ਬਾਅਦ ਆਪਾਂ ਜੀ ਆਹ ਦੇਖੋ ਸਰ੍ਹੋਂ ਦਾ ਤੇਲ ਹੈ ਜੀ, ਇਹ ਸਰ੍ਹੋਂ ਦੇ ਤੇਲ 'ਚ ਹਲਦੀ ਪਾ ਕੇ ਇਹ ਆਹ ਦੇਖੋ ਫੋਹਾ ਲੈ ਲਿਆ ਆਪਾਂ ਨੇ। ਫੋਹਾ ਲੈ ਕੇ ਜੀ ਇਹ ਆਪਾਂ ਮੱਝ ਦੇ ਜਿੱਥੇ ਜਿੱਥੇ ਚੀਕ ਹੈ ਚੰਗੀ ਤਰ੍ਹਾਂ ਲਾ ਦਾਂਗੇ ਜੀ ਮਾੜਾ ਜਿਹਾ। ਹੁਣ ਤਾਂ ਇਹਨੂੰ ਆਰਾਮਦਾਰੀ ਆਉਂਦੀ ਹੈ, ਪਹਿਲਾਂ ਤਾਂ ਇਹ ਲੱਤਾਂ ਮਾਰਦੀ ਸੀ ਜੀ ਬਹੁਤ ਜ਼ਿਆਦਾ। ਹੁਣ ਮੱਝ ਨੂੰ ਵੀ ਪਤਾ ਲੱਗ ਗਿਆ ਵੀ ਮੇਰਾ ਇਲਾਜ ਕਰ ਰਹੇ ਨੇ, ਜਿਹੜਾ ਮੈਂ ਤੁਰਨ 'ਚ ਦਿੱਕਤ ਆਉਂਦੀ ਸੀ ਉਹ ਇਹ ਇਹਨੂੰ ਆਰਾਮਦਾਰੀ ਆਉਂਦੀ ਹੈ। ਹੁਣ ਆਰਾਮਦਾਰੀ ਆਉਂਦੀ ਹੈ ਚੰਗੀ ਤਰ੍ਹਾਂ ਇਹਨੂੰ ਵਿੱਚੋਂ। ਆ ਦੇਖੋ ਉਰੇ ਕੱਚਾ ਮਾਸ ਹੁੰਦਾ ਜੀ, ਇਹ ਉਰੇ ਚੀਕ ਪੈਂਦੀ ਹੈ। ਇਹ ਆਪਾਂ ਹਲਦੀ ਤੇ ਸਰ੍ਹੋਂ ਦਾ ਤੇਲ ਗਰਮ ਕਰਿਆ ਹੋਇਆ ਜੀ, ਕੋਸਾ ਕੋਸਾ। ਹੁਣ ਮਾੜਾ ਜਿਹਾ ਬਚਾ ਕੇ, ਕਈ ਵਾਰ ਲੱਤ ਵੀ ਮਾਰਦੀ ਹੈ ਜੀ ਇਹ। ਹੁਣ ਤਾਂ ਚਲੋ ਟਿਕ ਰਹੀ ਹੈ। ਆਹ ਦੇਖੋ ਚੱਕਦੀ ਹੈ, ਮਾੜਾ ਜਿਹਾ ਦਰਦ ਹੁੰਦਾ ਚੀਕ 'ਚ। ਕਿਸਾਨ ਵੀਰੋ ਇਸ ਤਰ੍ਹਾਂ ਆਪਾਂ ਪਸ਼ੂਆਂ ਦੀ ਦੇਖ ਰੇਖ ਕਰਦੇ ਰਹੋ ਜੀ। ਸਿਆਲ ਹੈ, ਕਿਉਂ ਸਿਆਲ ਇੱਕ ਥਾਂ 'ਤੇ ਖੜ੍ਹੇ ਰਹਿੰਦੇ ਨੇ, ਫਿਰ ਵੀ ਖੜ੍ਹਿਆਂ ਦੇ ਕਾਰਨ ਗੋਹਾ ਗੂਹਾ ਤਾਂ ਹਟਾਉਂਦੇ ਰਹਿੰਦੇ ਆ, ਪਰ ਆਹ ਦੇਖੋ ਫਰਸ਼ ਵੀ ਸੁੱਕਾ ਰਹਿੰਦਾ ਸਾਡਾ, ਬਦਲਦੇ ਆ ਦਿਨ 'ਚ, ਫਿਰ ਵੀ ਪਤਾ ਨਹੀਂ ਕਾਰਨ ਕੀ, ਗਿੱਲੇ ਦੇ ਕਾਰਨ ਹੋ ਗਿਆ ਜਾਂ ਪਿਸ਼ਾਬ ਪਸ਼ੂਬ ਕਰਦੇ ਰਹਿੰਦੇ ਨੇ ਜਾਂ ਮੌਸਮ ਦਾ ਲਾ ਲਓ ਜਾਂ ਮਾੜਾ ਮੋਟਾ ਉੱਥੇ ਕੱਚੇ 'ਚ ਬੰਨ੍ਹਦੇ ਆ। ਦੇਖੋ ਚੀਕ ਪੈ ਰਹੀ ਹੈ ਜੀ, ਦੇਖੋ ਇਹ ਆ ਦੇਖੋ ਚੀਕ ਪੈ ਰਹੀ ਹੈ ਜੀ। ਇਹਨੂੰ ਆਰਾਮਦਾਰੀ ਆਉਂਦੀ ਹੈ ਜੀ ਪਸ਼ੂ ਨੂੰ। ਕੱਲ੍ਹ ਤਾਂ ਸਾਨੂੰ ਜਮਾਂ ਲਵੇ ਨਹੀਂ ਲੱਗਣ ਦਿੰਦੀ ਸੀ, ਅੱਜ ਤਾਂ ਟਿਕ ਕੇ ਖੜ੍ਹੀ ਹੈ। ਇਹਨੂੰ ਪਤਾ ਲੱਗ ਗਿਆ ਵੀ ਮੇਰਾ ਇਲਾਜ ਕਰ ਰਹੇ ਨੇ। ਇਸ ਤਰ੍ਹਾਂ ਚੰਗੀ ਤਰ੍ਹਾਂ ਵਿੱਚ ਭਰ ਦਿਆ ਕਰੋ ਇਹਨੂੰ। ਦੋ ਦਿਨ ਅਸੀਂ ਹੁਣ ਕੱਚੇ 'ਚ ਨਹੀਂ ਬੰਨ੍ਹਦੇ ਜੀ, ਉਰੀ ਰੱਖਾਂਗੇ ਸੁੱਕੇ 'ਚ, ਥੋੜ੍ਹਾ ਜਿਹਾ ਸੁੱਕੇ ਦਾ ਪ੍ਰਬੰਧ ਰੱਖਾਂਗੇ।
ਬਹੁਤ ਵਧੀਆ ਝੋਟੀ ਦੀ ਜੀ ਇਹ, ਇਹਦੇ ਥੱਲੇ ਦੁੱਧ ਬਹੁਤ ਸੀ, ਇਹਦਾ ਥਣ ਚਲਿਆ ਗਿਆ ਜੀ। ਤੇ ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਦੀ, ਜਿੰਨਾ ਆਪਾਂ ਪਾਈ ਜਾਂਦੇ ਉਨੀ ਦੁੱਧ ਵਧੀ ਜਾਂਦੀ। ਇਹ ਤੋਂ ਅਸੀਂ ਨੇ ਕੱਟੀਆਂ ਵੀ ਲਈਆਂ ਨੇ ਜੀ ਟੀਕੇ ਦੀਆਂ। ਇੱਕ ਕੱਟੀ ਕੋਹੀਨੂਰ ਦੀ ਲਈ ਹੈ, ਇੱਕ ਕੱਟੀ ਅਸੀਂ ਨੇ ਜੀ ਇਹ ਦਾਰੇ ਦੀ ਲਈ ਹੈ, ਕਿਉਂਕਿ ਇਹਦੇ ਥੱਲੇ ਦੁੱਧ ਵਧੀਆ ਜਾਂਦੀ ਹੈ। ਸਾਡੇ ਘਰ ਦੀ ਝੋਟੀ ਹੈ ਜੀ, ਇਹ ਵੀ ਟੀਕੇ ਦੀ ਭਰਾਈ ਹੋਈ ਹੈ। ਇਹ ਵੀ ਮੂਰਾ ਦਾ ਅਸੀਂ ਹਰਿਆਣੇ ਦਾ ਟੀਕਾ ਸੀ ਜੀ, ਉਹ ਭਰਾਇਆ ਸੀ। ਇਹ ਅਸੀਂ ਨੇ ਪਾਲੀਆਂ, ਲੀਸੀ ਹੋ ਰਹੀ ਹੈ ਜੀ ਇਹ ਖੁਰਾਂ ਦੀ ਮਾਰੀ ਤੇ ਇੱਕ ਦਿੱਕਤ ਆ ਗਈ ਥਣ ਨੂੰ, ਇਹਨੂੰ ਥਣ ਖੜ ਗਿਆ ਜੀ। ਟਰੀਟਮੈਂਟ ਤਾਂ ਬਹੁਤ ਕਰਿਆ ਪਰ ਚੱਲਿਆ ਨਹੀਂ ਹੈਗਾ। ਮੈਂ ਪਾਸੇ ਗਿਆ ਜੀ, ਮੰਨ ਲਓ ਸੜੀ ਪੈ ਗਈ, ਮੁੜ ਕੇ ਠੀਕ ਨਹੀਂ ਹੋਇਆ ਜੀ। ਲੈ ਵੀ ਹੁਣ ਇਹਨੂੰ ਆਪਾਂ ਉੱਥੇ ਬੰਦ ਤੋਂ ਪੱਠਿਆਂ ਤੇ ਬੰਨ੍ਹ ਦਿੰਦੇ ਹਾਂ। ਇਹਦੇ ਲਾਤਾ ਆਪਾਂ ਨੇ ਤੇਲ ਤੇ ਟਕੋਰ ਕਰਤੀ ਨਿੰਮ ਦੇ ਪਾਣੀ ਦੀ। ਹੁਣ ਆਪਾਂ ਇਹਦਾ ਰੱਸਾ ਖੋਲ ਦਿੰਦੇ ਹਾਂ। ਦੇਖੋ ਦੁੱਖ ਦੀ ਮਾਰੀ ਮੱਝ ਲੀਸੀ ਹੋ ਗਈ ਜੀ ਵਿਚਾਰੀ ਨੇ। ਕੱਟੀਆਂ ਵੀ ਇਹਨੇ ਵਧੀਆ ਦੀਆਂ ਨੇ ਰਵੀ ਦੀਆਂ। ਇੱਕ ਟੀਕਾ ਭਰਾਇਆ ਕੋਹੀਨੂਰ ਦਾ, ਉਹ ਦਿਆ ਜੀ। ਇੱਕ ਅਸੀਂ ਨੇ ਦਾਰੇ ਦਾ, ਦੇਖੋ ਇਹਦੀ ਆ, ਦੇਖੋ ਆਹ ਕੱਟੀ ਹੈ ਜੀ ਦਾਰੇ ਦੀ ਸਾਡੀ, ਇਸੇ ਮੱਝ ਦੀ ਹੈ। ਇਹ ਅਸੀਂ ਟੀਕੇ ਇਸ ਕਰਕੇ ਵਧੀਆ ਭਰਾਏ ਜੀ ਇਹਦੇ, ਕਿਉਂਕਿ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਸੀ ਜੀ। ਇਹ ਦੇਖੋ ਲੀਸੀ ਹੋ ਗਈ, ਕੁਛ ਤਾਂ ਥਣ ਦਾ ਇਹਨੂੰ ਦੁੱਖ ਮਾਰ ਗਿਆ ਜੀ, ਕੁਛ ਆਹ ਮੂੰਹ ਖੁਰਜੇ ਦੀ ਬਿਮਾਰੀ ਆਦੀ, ਖੁਰਾਂ ਦੀ ਬਿਮਾਰੀ ਆ ਗਈ। ਮੂੰਹ ਤਾਂ ਠੀਕ ਹੈ ਜੀ, ਬਾਕੀ ਖੁਰਾਂ ਦੀ ਆ ਗਈ। ਇਹ ਚੀਕਾਂ ਨੇ ਇਹ, ਮਤਲਬ ਆਪਾਂ ਉਹ ਬਿਮਾਰੀ ਨਹੀਂ ਇਹਨੂੰ ਕਹਿ ਸਕਦੇ, ਕਿਉਂਕਿ ਅਸੀਂ ਆਏ ਸਾਲ ਇਹਦੇ ਟੀਕੇ ਲਵਾਉਂਦੇ ਹਾਂ ਜੀ। ਬਾਕੀ ਅਸੀਂ ਆਪਦਾ ਤਾਜ਼ਾ ਪਾਣੀ ਪਿਲਾਉਂਦੇ ਹਾਂ ਮੋਟਰ ਦਾ। ਇਹਨੂੰ ਹੁਣ ਆਪਾਂ ਕੱਖਾਂ ਤੇ ਬੰਨ੍ਹ ਦਿੰਦੇ ਹਾਂ। ਆਹ ਦੇਖੋ ਜੀ, ਪਹਿਲਾਂ ਨਾਲੋਂ ਤਾਂ ਲੰਗ ਘਟਿਆ ਜੀ ਬਹੁਤ, ਪਹਿਲਾਂ ਤਾਂ ਤੁਰ ਕੇ ਮਸਾਂ ਆਈ ਉੱਥੋਂ। ਇਹ ਪਹਿਲਾਂ ਤਾਂ ਮਾੜਾ ਤੁਰ ਕੇ ਆਈ, ਹੁਣ ਤਾਂ ਫਿਰ ਵਧੀਆ ਠੀਕ ਤੁਰੀ ਹੈ ਜੀ। ਦੇਖੋ ਲੰਗ ਤਾਂ ਮਾਰਦੀ ਹੈ, ਘੱਟ ਮਾਰਦੀ ਹੈ, ਪਹਿਲਾਂ ਤਾਂ ਬਹੁਤ ਜ਼ਿਆਦਾ ਲੰਗ ਮਾਰਦੀ ਸੀ। ਕਿਸਾਨ ਵੀਰੋ, ਸਿਆਲ ਦੇ ਵਿੱਚ ਥੋੜ੍ਹਾ ਜਿਹਾ ਪਸ਼ੂਆਂ ਦਾ ਆਪਾਂ ਆਪ ਵੀ ਟਰੀਟਮੈਂਟ ਕਰੀਏ, ਕਿਉਂਕਿ ਖਰਚਿਆਂ ਤੋਂ ਬਚੀਏ, ਤੇ ਜੇ ਉੱਤੋਂ ਦੀ ਗੱਲ ਹੋ ਜੇ ਤਾਂ ਡਾਕਟਰ ਨੂੰ ਬੁਲਾਓ। ਬਾਕੀ ਆਪਾਂ ਪੰਜ ਚਾਰ ਦਿਨ ਇਹਦੇ ਟਕੋਰ ਕਰਾਂਗੇ ਜੀ, ਠੀਕ ਹੋ ਜੂਗੀ ਬਿਲਕੁਲ ਇਹ। ਐਸੇ ਤਰ੍ਹਾਂ ਆਪਾਂ ਨਿੰਮ ਦੇ ਪੱਤੇ ਪਾ ਕੇ ਵਿੱਚ ਫਟਕੜੀ ਪਾ ਕੇ ਉਹਦੀ ਟਕੋਰ ਕਰੋ, ਪੰਜ ਚਾਰ ਕੁ ਦਿਨ ਕਰਾਂਗੇ ਜੀ ਇਹਦੇ ਖੇਚਲਾ। ਫਰਕ ਤਾਂ ਪੈ ਗਿਆ ਜੀ, ਪਹਿਲਾਂ ਤਾਂ ਜਮੀਓ ਮਸਾਂ ਆਈ ਸੀ ਜੀ ਉੱਥੋਂ ਤੁਰ ਕੇ। ਠੀਕ ਹੈ ਕਿਸਾਨ ਵੀਰੋ, ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਜੀ ਤਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਤੇ ਸ਼ੇਅਰ ਕਰਿਓ। ਧੰਨਵਾਦ ਜੀ।